ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਡਿਊਲ ਅੱਜ ਬਹੁਤ ਬਿਜ਼ੀ ਆ। ਪਹਿਲੇ ਲਾਵਾਂਗੇ ਸ਼ਗਨ ਤੇ ਉਸ ਤੋਂ ਬਾਅਦ ਜਲੰਧਰ ਜਾਵਾਂਗੇ ਕੰਮ ਦੇਣ ਸ਼ਾਨੂ ਭਾਜੀ ਹੁਣ ਨਾਲ। ਐਲਬਮਾਂ ਵਗੈਰਾ ਬਣ ਗਈਆਂ ਹੋਈਆਂ ਤੇ ਘਰੇ ਗੱਡੀ ਚੜਾ ਲਈਆਂ, ਅਸੀਂ ਸਿੱਧੇ ਉੱਥੋਂ ਹੀ ਨਿਕਲਾਂਗੇ ਜੀ। ਲਗਭਗ ਖਤਮ ਹੈ ਤੇ ਪੈਟਰੋਲ ਵੀ ਬਹੁਤ ਘੱਟ ਆ। ਸੀਐਨਜੀ ਫੁੱਲ ਕਰਾਵਾਂਗੇ ਜਾਂਦੇ ਹੋਏ। ਯਾਰ, ਜਦੋਂ ਆਈਦਾ ਨਾ ਪੈਟਰੋਲ ਪੰਪ ਤੇ, ਆਪਣੇ ਲਾਗੇ ਹੀ ਆ ਢਿੰਗਰਾ ਪੈਟਰੋਲ ਪੰਪ, ਜਦੋਂ ਆਈਦਾ ਇੱਥੇ ਵੇਟਿੰਗ ਕਰਨੀ ਪੈਂਦੀ, ਬੰਦਾ ਹੀ ਕੋਈ ਨਹੀਂ ਹੁੰਦਾ ਯਾਰ।
ਆ ਲੋ, ਬਾਹਰਲੇ ਸਿਸਟਮ ਵਧੀਆ ਨਾ, ਆਪੇ ਤੇਲ ਪਾਓ ਬਾਹਰ, ਆਪੇ ਤੇਲ ਪਾ ਦਿੰਦੇ ਜੇ।
ਅੱਜ ਅਰਜੁਨ ਆਪਣੇ ਨਾਲ ਆ ਜੀ ਤੇ ਸੁਣਾਂਗੇ ਗਾਣਾ।
ਸੱਜੇ ਹੱਥ ਨਾਲ ਮੁੱਛ ਮੋੜਦੇ, ਹੋ ਦਿਲ ਦੇ ਦਲੇਰ ਦਿਲਾਂ ਨਾਲ ਜੋੜਦੇ, ਦੋਵੇਂ ਸੱਜੇ ਹੱਥ ਨਾਲ ਮੁੱਛ ਮੋੜਦੇ। ਖੂਨ ਚ ਦਲੇਰੀ ਦਾ ਤੇ ਕੋਲੋਂ ਮਿਲੀ ਆ, ਬੜੇ ਅਣਖਾਂ ਦੀ ਅੱਖਾਂ 'ਚ ਫਲੇਮ ਜੱਟੀਏ। ਪਿਓ ਪੁੱਤ ਦੀਆਂ ਰਲਦੀਆਂ ਕਈ ਹੈ ਬਟਾਂ ਤੋਂ ਪੱਕ ਦਾ ਸਟਾਈਲ ਸੇਮ ਸੇਮ ਜੱਟੀਏ। ਪਿਓ ਪੁੱਤ ਦੀਆਂ ਰਲਦੀਆਂ ਕਈ ਹੈ ਬਟਾਂ ਤੋਂ ਪੱਕ ਦਾ ਸਟਾਈਲ ਸੇਮ ਸੇਮ ਜੱਟੀਏ।
ਤੇ ਹੁਣ ਜਾਣੇ ਸੀ ਤਰਨ ਤਾਰਨ ਤੇ ਅੱਜ ਸਾਡਾ ਫੰਕਸ਼ਨ ਵਾ ਤੇ ਤੁਹਾਨੂੰ ਅੱਗੇ ਮਿਲਦੇ ਆਂ ਜਾ ਕੇ।
ਤਰਨ ਤਾਰਨ।
ਹਾਂਜੀ, ਚਲੋ ਜੀ।
ਇੱਕ ਪਾਸੇ ਪੁੱਤ, ਦੂਜੇ ਪਾਸੇ ਲਾਣੇਦਾਰ, ਬੀਬੀ ਵਿੱਚ ਖੜੀ ਮਹਾਰਾਣੀ ਲੱਗਦੀ। ਹੋ ਲੋੜ ਤੋਂ ਵੀ ਪਹਿਲਾਂ ਚੀਜ਼ ਹੱਥ ਵਿੱਚ ਧਰੇ, ਬਾਪੂ ਜਾਣਦਾ ਹੁੰਦਾ ਏ ਰਗ ਰਗ ਦੀ। ਉਹ ਗਲਤੀ ਜੇ ਹੋਵੇ ਥੋੜਾ ਕਰਦਾ ਏ ਗੁੱਸਾ, ਉਂਝ ਦਿਲਾਂ ਵਿੱਚ ਅੱਤ ਦਾ ਪ੍ਰੇਮ ਜੱਟੀਏ। ਪਿਓ ਪੁੱਤ ਦੀਆਂ ਰਲਦੀਆਂ ਕਈ ਹੈ ਬਟਾਂ ਤੋਂ ਪੱਗ ਦਾ ਸਟਾਈਲ ਸੇਮ ਸੇਮ ਜੱਟੀਏ। ਪਿਓ ਪੁੱਤ ਦੀਆਂ ਰਲਦੀਆਂ ਕਈ ਹੈ ਬਟਾਂ ਤੋਂ ਪੱਗ ਦਾ ਸਟਾਈਲ ਸੇਮ ਸੇਮ ਜੱਟੀਏ।
ਆ ਮੁੰਡਾ ਭੇਜਣ ਦੀ ਲੋੜ ਤਾਂ ਨਹੀਂ ਹੈ ਨਾ? ਭੇਜ ਦਿਓ ਨਾ ਲਿੰਕ, ਭੇਜ ਦਿਓ ਭਾਜੀ। ਮੈਂ ਨਾ ਸਮਾਨ ਵਿੱਚ ਹੀ ਰੱਖ ਲਿਆ ਜੀ ਤੇ ਮੈਂ ਇੱਕ ਦੋ ਵਜੇ ਨਿਕਲਣਾ ਜੀ, ਠੀਕ ਹੈ? ਗੱਡੀ 'ਚ ਹੀ ਹੈ ਮੇਰੇ ਕੋਲ ਸਮਾਨ, ਮੈਂ ਉੱਥੇ ਉਹਨਾਂ ਲਿੰਕ ਕਰ ਦੂੰਗਾ ਉਹਨਾਂ ਦੇ ਘਰੇ। ਬਣਾਤੀ ਸੀ?
ਹਾਂ।
ਬਸ ਠੀਕ ਹੈ।
ਆ ਫੜੋ ਤੁਸੀਂ।
ਬਣਾਤੀ ਫਿਰ ਠੀਕ ਹੈ। ਆ ਨਹੀਂ ਬਣਾਤੀ, ਠੀਕ।
ਆ ਲਓ, ਫੜਾ ਦਿਓ, ਇਧਰ ਫੜਾ ਦਿਓ।
ਲਓ ਵਾਹਿਗੁਰੂ ਜੀ। ਹੱਸਦੇ ਹੀ ਰਹਿ। ਤਰਨ ਤਾਰਨ ਦੇ ਪਾਰਟੀ ਤੁਹਾਡੇ। ਲਓ ਜੀ, ਅੱਜ ਹੋਟਲ ਦੇ ਵਿੱਚ ਕੰਮ ਕਰਨ ਆਏ ਆ।
ਰੱਖ ਲਓ ਮੈਨੂੰ ਚੇਲਾ ਚੇਲਾ ਰੱਖ ਲਓ ਇੱਕ।
ਕੀ
ਦੋ ਕੈਮਰੇ ਲਾਇਆ ਕਰੋ ਏਦਾਂ ਦਾ।
ਸਨੇ ਲੈਂਜ ਬਣਾ, ਸੁਨੀਲ ਸ਼ੈਟੀ ਬਣਿਆ ਤੂੰ ਪੂਰਾ।
ਹਾਂਜੀ, ਦੋ ਦੋ ਸਤਿ ਸ਼੍ਰੀ ਅਕਾਲ ਜੀ।
ਚੱਲ ਫਿਰ ਆ ਚਲੀਏ।
ਹਾਂਜੀ, ਚਲੋ ਚੱਲੀਏ। ਕਿੱਥੇ ਆਏ ਭਾਜੀ ਅੱਜ ਆਪਾਂ?
ਅ- ਅਰਜੁਨ ਅਰਜੁਨ ਐਲਸੀ ਫੜ ਲੈ ਯਾਰ। ਅੱਜ ਆਏ ਆਪਾਂ ਸਨ ਸਨ ਸਟਾਰ ਹੋਟਲ ਤਰਨ ਤਾਰਨ।
ਹਾਂਜੀ, ਸਨ ਸਟਾਰ। ਹਾਂਜੀ।
ਹੈਂ? ਨਹੀਂ, ਐਲਈਡੀ ਫੜ ਲਾ। ਉਹ ਛੱਡ ਪਰਾਂ, ਆ ਤੇ ਹੈਗਾ ਥੱਲੇ।
ਹੈਲੋ ਗਾਇਸ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਤੇ ਬਾਬਿਓ ਤੂੰ ਹੀ ਤੂੰ ਦੇ ਡਾਇਲੌਗ ਚੇਂਜ ਕਰ ਯਾਰ, ਤੇਰਾ ਡਾਇਲੌਗ ਇਹੀ
ਇੱਕੋ ਗੱਲ ਆ ਭਾਜੀ, ਸਾਰੇ ਵਧੀਆ ਚਾਹੀਦੇ ਆ। ਇੱਕੋ ਡਾਇਲੌਗ ਹੁੰਦਾ ਵੈਸੇ ਤਾਂ।
ਹਨਾ।
ਹਾਂਜੀ ਹਾਂਜੀ, ਡਾਇਲੌਗ ਇੱਕੋ ਹੁੰਦਾ, ਚੇਂਜ ਕਰ ਲਓ। ਅੱਜ ਸ਼ੈਂਪੀ ਭਾਈ ਨਹੀਂ ਆਏ ਸਾਡੇ, ਉਹਨਾਂ ਨਾਲ ਦਿਲ ਲੱਗਾ ਰਹਿੰਦਾ ਸੀ ਭਾਈ ਨਾਲ।
ਹਾਂਜੀ ਹਾਂਜੀ ਹਾਂਜੀ।
ਅੱਜ ਆਏ ਨਹੀਂ ਉਹ। ਹੋਰ ਠੀਕ ਠਾਕ ਜੀ?
ਸ਼ੈ ਸ਼ੈਂਪੀ ਆਪਣੇ ਨਾਲ ਕੱਲ ਤੋਂ ਨਾਲ ਹੀ ਆ, ਕਿਉਂਕਿ ਸ਼ੈਂਪੀ ਗਿਆ ਹੀ ਹੋਰ ਸਾਹਿਬ ਪਾਪ ਧੋਣ ਆਪਣੇ।
ਕੱਲ ਕੱਲ ਤੋਂ ਨਾਲ ਹੀ। ਹਾਂਜੀ। ਤੇ ਉਸਤਾਦ ਜੀ ਉਹਨਾਂ ਦਾ ਮੰਗਾ ਲੈਣੀ ਦੂਜੀ ਕਸਕਾਸ।
ਕੀ ਉਹ ਨੀ ਲੈ ਆਉਣੀ ਆ, ਪੱਕੀ ਗੱਲ ਲੈ ਕੇ ਆਊਗਾ।
ਕਸਕਾਸ ਲੈ ਆਉਣਗੇ।
ਹਾਂ,
ਹਾਂਜੀ, ਆਪਾਂ ਭਲਕੇ ਫਿਰ ਜੈਨ ਸ਼ੈਨ ਹੋ ਜਾਗੇ ਨਾ। ਹਾਂ,
ਮੈਂ ਕਹਿੰਦਾ ਬਸ ਖਿੜਿਆ ਰਹਿਣਾ ਕੱਲ ਤੋਂ,
ਭਲਕੇ ਕਸਕਾਸ ਖਾ ਕੇ ਜੈਨ ਸ਼ੈਨ ਹੋ ਜਾਗੇ।
ਕੱਲ ਇਕੱਠੇ ਹੀ ਆਪਾਂ ਸਾਰੇ।
ਕੱਲ ਇਕੱਠੇ ਸਾਰੇ ਆਏ।
ਹਾਂਜੀ ਭਾਜੀ, ਕੀ ਹਾਲ ਜੇ? ਆ ਭਾਜੀ ਆਪਣੇ ਕੈਂਡੀਡੇਟ ਵਾਲੇ, ਆ ਭਾਜੀ ਆਪਣੇ ਲਾਈਵ ਵਾਲੇ, ਆ ਆਪਣਾ ਮੇਨ ਵੀਡੀਓ ਵਾਲੇ, ਆ ਸਿਨ ਆ ਸਿਨੇ ਵਾਲੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੇਰਾ ਹੈਲਪਰ ਇਹਦਾ ਸਾਰਿਆਂ ਦਾ।
Annexarian Marg.
ਲਓ ਜੀ, ਫ੍ਰੀ ਹੋ ਚੁੱਕੇ ਆ ਅਸੀਂ ਫੰਕਸ਼ਨ ਤੋਂ। ਤੇ ਅੱਜ ਇੱਕ ਚੀਜ਼ ਮੈਂ ਨੋਟ ਕੀਤੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ।
ਵਾਰੀ ਬੱਲੇ।
In four hundred meters, continue straight past State Bank of India Amritsar Road, Tarn Taran onto Barnala, Amritsar Bypass Road.
ਮਤਲਬ ਲੁਧਿਆਣੇ ਤੋਂ ਸ਼ਗਨ ਵਾਲੇ ਆਏ ਸੀ ਤੇ ਸਾਢੇ ਗਿਆਰਾਂ ਵਜੇ ਤੱਕ ਮਤਲਬ ਉਹ ਆ ਚੁੱਕੇ ਸੀ ਤੇ ਲੜਕੇ ਵਾਲੇ ਇਧਰੋਂ ਕੋਈ ਨਹੀਂ ਸੀ ਆਇਆ ਹਜੇ। ਚਾਹੀਦਾ ਇਦਾਂ ਹੈ ਕਿ ਪਹਿਲੀ ਗੱਲ ਤੇ ਫੋਨ ਹੋ ਜਾਣਾ ਚਾਹੀਦਾ ਕਿ ਭਾਜੀ ਅਸੀਂ ਤੁਰ ਪਏ, ਅਸੀਂ ਇੰਨੀ ਦੇਰ ਤੱਕ ਪਹੁੰਚ ਜਾਣਾ ਜੀ, ਫੋਨ ਹੋ ਜਾਣਾ ਚਾਹੀਦਾ। ਦੂਜਾ, ਲੜਕੇ ਵਾਲਿਆਂ ਨੂੰ ਘੱਟ ਤੋਂ ਘੱਟ ਵੀ ਤੇ ਇੱਕ ਘੰਟਾ ਪਹਿਲੇ ਆ ਜਾਣਾ ਚਾਹੀਦਾ ਆ ਸ਼ਗਨ ਵਾਲਿਆਂ ਦੇ ਆਉਣ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਥੋੜਾ ਫੈਮਿਲੀ ਵਗੈਰਾ ਸ਼ੂਟ ਸਾਰਾ ਜੇ ਉਹ ਸਾਰਾ ਹੋ ਜਾਂਦਾ ਆ, ਜਿਹੜਾ ਕਿ ਬਾਅਦ ਵਿੱਚ ਮੁਸ਼ਕਲ ਆਉਂਦੀ ਆ। ਤੇ ਚਲੋ ਗੱਲ ਗਈ, ਕੰਮ ਸੋਹਣਾ ਹੋ ਗਿਆ, ਵਧੀਆ ਹੋ ਗਿਆ ਜੀ, ਕੋਈ ਕੰਮ ਰਿਹਾ ਤਾਂ ਨਹੀਂ। ਲੇਕਿਨ ਥੋੜਾ ਜਿਹਾ ਮਤਲਬ ਕੀ ਹੁੰਦਾ ਕਿ ਜੋ ਚੀਜ਼ਾਂ ਸਟਾਰਟਿੰਗ 'ਚ ਹੋਣੀਆਂ ਹੁੰਦੀਆਂ ਉਹ ਬਾਅਦ ਵਿੱਚ ਐਂਡ ਤੇ ਕਰਨੀਆਂ ਪੈਂਦੀਆਂ।
Continue straight past State Bank of India Amritsar Road, Tarn Taran onto Barnala,
ਤੇ ਕਰ ਕਰਾ ਕੇ ਸੋਹਣਾ ਸ਼ੂਟ ਹੋ ਗਿਆ ਜੀ।
ਉਹ ਉੱਧਰ ਕਹਿਣ ਡਿਆ ਵਾ ਸਿੱਧੇ
Amritsar Bypass Road.
ਹੈਂ?
ਸਿੱਧਾ ਹੀ ਆਖਣ ਡਿਆ ਸੀ।
ਨਹੀਂ ਰਹਿਣ ਦੇ, ਕੋਈ ਨਹੀਂ।
ਚਲੋ।
ਆ ਗਈ ਹੈ। ਤਰਨ ਤਾਰਨ ਵਾਲੀ ਸਾਈਡ ਤੋਂ ਪੌਣੇ ਦੋ ਘੰਟੇ ਦਾ ਦਿਖਾ ਰਿਹਾ ਜੀ ਇਹ ਰਸਤਾ, ਤੇ ਹੁਣ ਆਪਾਂ ਇੱਧਰ ਵਾਲੀ ਸਾਈਡ ਥਾਣੀ ਜਾਵਾਂਗੇ।
ਲੋ ਜੀ, ਸਰਕਾਰੀ ਪ੍ਰਾਇਮਰੀ ਸਕੂਲ ਚ ਗਾਵਾਂ ਆ ਗਏ ਆ ਜਲੰਧਰ ਤੇ ਭਾਈ ਹੁਣਾਂ ਦਾ ਅੱਜ ਕੰਮ ਦੇਣ ਲੱਗੇ ਆ। ਤੁਸੀਂ ਵਲੋਗਾਂ 'ਚ ਦੇਖਦੇ ਰਹੇ ਜੀ ਕਿ ਆਪਾਂ ਕਿੰਨੀ ਵਾਰ ਇੱਥੇ ਆਏ ਹਾਂ ਫੰਕਸ਼ਨ ਤੇ। ਅੱਜ ਇਹਨਾਂ ਦਾ ਕੰਪਲੀਟ ਕੰਮ ਕਰ ਤਿਆਰ ਕਰਕੇ ਲਿਆਂਦਾ ਆ ਤੇ ਥੋੜਾ ਲੇਟ ਹੋ ਗਿਆ ਕੰਮ।
ਚਲੋ। ਆ ਗੱਡੀ ਇਹਨਾਂ ਦੀ ਆ ਇਨੋਵਾ?
ਪਤਾ ਨਹੀਂ ਯਾਰ।
ਲਾਵਾਂ ਲੈ ਕੇ ਆਪਣੀ ਬਣਾਉਣ ਤੈਨੂੰ ਆਉਂਗਾ, ਫੁੱਲਾਂ ਵਾਲੀ ਕਾਰ ਚ ਵਿਆਹੁਣ ਤੈਨੂੰ ਆਉਂਗਾ। ਲਾਵਾਂ ਲੈ ਕੇ ਆਪਣੀ ਬਣਾਉਣ ਤੈਨੂੰ ਆਉਂਗਾ, ਫੁੱਲਾਂ ਵਾਲੀ ਕਾਰ ਚ ਵਿਆਹੁਣ ਤੈਨੂੰ ਆਉਂਗਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮਹਾਬਾ ਅੰਮ੍ਰਿਤਸਰ ਐਂਟਰੀ ਕੀਤੇ ਜੇ। ਹਾਂਜੀ, ਦੱਸੋ। ਹਾਂਜੀ, ਚਲੋ ਠੀਕ ਹੈ, ਓਕੇ।